ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਠੀਕ ਆ ਬਾਈ? ਕਰਤੀ ਆ ਬਾਈ ਅੱਜ ਦੇ ਵਲੌਗ ਦੀ ਸਟਾਰਟਿੰਗ। ਅੱਜ ਬਾਈ ਕਬੂਤਰ ਆਪਾਂ ਕੋਈ ਨਹੀਂ ਛੱਡਿਆ, ਕਬੂਤਰੀਆਂ ਆਪਣੀਆਂ ਰੈਸਟ ਤੇ ਅੱਜ। ਤੇ ਕਬੂਤਰਾਂ ਦੇ ਆਪਾਂ ਲਾਉਨੇ ਅੱਜ ਰੰਗ ਉੱਡਣ ਵਾਲੇ ਜਿਹੜੇ ਆਪਾਂ ਕੱਢਣੇ ਹੁਣ, ਸਾਰਿਆਂ ਦੇ ਕਬੂਤਰਾਂ ਦੇ ਰੰਗ ਲਾਵਾਂਗੇ ਤੇ ਦਿਖਾਉਂਦੇ ਆ ਤੁਹਾਨੂੰ। ਕਰ ਲਈਏ ਤਿਆਰ ਤਿਉਰ ਰੰਗ। ਲਓ ਜੀ, ਸਭ ਤੋਂ ਪਹਿਲਾਂ ਬਣਾਉਂਦੇ ਆ ਬਈ ਆਪਾਂ ਕਾਲਾ ਰੰਗ। ਇਹਨੂੰ ਪੱਥਰ ਡਾਈ ਵੀ ਕਹਿੰਦੇ ਆ। ਇਹਦੇ ਵਿੱਚ ਐਂ ਡਲੀਆਂ ਹੀ ਹੁੰਦੀਆਂ। ਇਹਦਾ ਪਾਊਡਰ ਕਰ ਲੈਣਾ ਕੁੱਟ ਕੇ ਪਹਿਲਾਂ ਤਾਂ ਬਰੀਕ ਇਹਨੂੰ। ਲਓ ਜੀ, ਪਾਊਡਰ ਕਰ ਲਿਆ ਆਪਾਂ। ਪਾਊਡਰ ਕਰਕੇ ਆਪਾਂ ਕਿਸੇ ਕੌਲੀ ਦੇ ਵਿੱਚ ਪਾ ਲੈਣਾ ਇਸ ਤਰ੍ਹਾਂ। ਤੇ ਵਿੱਚ ਪਾਉਣੀ ਵੀਰੇ ਆਪਾਂ ਹਾਈਡਰੋਜਨ। ਲਓ ਜੀ, ਆਪਾਂ ਐਂ ਪਾ ਲਿਆ, ਵਿੱਚ ਹਾਈਡਰੋਜਨ ਪਾ ਲਈ ਇਹਦੇ। ਕਬੂਤਰਾਂ ਦੇ ਹਿਸਾਬ ਨਾਲ ਪਾ ਲੈਣੀ ਇਹ, ਜਿੰਨੀ ਕੁ ਆਪਣੇ ਕਬੂਤਰ ਆ। ਤੇ ਵਿੱਚ ਪਾਉਣਾ ਵੀਰੇ ਆਪਾਂ ਸ਼ੈਂਪੂ, ਕੋਈ ਵੀ ਲੈ ਲਓ। ਅੱਧੀ ਕੁ ਪੁੜੀ ਪੈ ਜਾਵੇ। ਇਹਨੂੰ ਹਿਲਾ ਲੈਣਾ ਕਿਸੇ ਚੀਜ਼ ਦੇ ਨਾਲ, ਡੱਕੇ ਡੁੱਕੇ ਨਾਲ। ਤੇ ਬਈ 10 ਤੋਂ 15 ਮਿੰਟ ਲਊਗਾ ਇਹ ਬਣਨ ਨੂੰ, ਇੱਕਦਮ ਤਿਆਰ ਹੋਣਾ ਇਹਨੇ। ਤੇ ਤੁਹਾਨੂੰ ਜਦੋਂ ਬਣ ਗਿਆ ਉਦੋਂ ਕਰਦੇ ਹਾਂ ਗੱਲ। ਲਓ ਜੀ, ਆਪਣਾ ਕਾਲਾ ਰੰਗ ਤਿਆਰ ਹੋ ਚੁੱਕਿਆ ਤੇ ਆਪਾਂ ਲਾਉਨੇ ਹੁਣ ਕਬੂਤਰਾਂ ਦੇ। ਤੇ ਆਹ ਦਾ ਰੰਗ ਆਪਣੇ ਪਹਿਲਾਂ ਬਣੇ ਪਏ ਆ, ਹਰਾ, ਲਾਲ ਤੇ ਹਰਾ, ਤਿੰਨੇ ਰੰਗ ਹੀ ਲਾਵਾਂਗੇ ਸਾਰੇ ਕਬੂਤਰਾਂ ਦੇ ਅੱਜ। ਸਭ ਤੋਂ ਪਹਿਲਾਂ ਕਬੂਤਰੀ ਦੇ ਲਾਉਨੇ ਆ ਬਈ ਰੰਗ ਆਪਾਂ। ਇਹਦਾ ਰੰਗ ਫਿੱਕਾ ਹੋ ਗਿਆ ਸੀਗਾ, ਇਹਦੇ ਲਾਲ ਹਰਾ ਹੀ ਲਾਵਾਂਗੇ। ਦੇਖੋ ਬਈ ਕਿਵੇਂ ਬਣਿਆ ਰੰਗ ਆਪਣਾ। ਇਹ ਤੋਤੇ ਫਰਾ ਰੰਗ ਆਪਣਾ। ਲਓ ਜੀ, ਆਹ ਲਾਲ ਰੰਗ ਦੇਖੋ ਬਈ। ਕਮੈਂਟ ਕਰਕੇ ਦੱਸਿਓ ਬਈ ਕਿਵੇਂ ਲੱਗਿਆ ਆਪਣਾ ਰੰਗ ਇਹ। ਇੱਧਰ ਲਿਆ। ਆਹ ਕਰੋ ਬਈ ਚੈੱਕ, ਕਾਲਾ ਰੰਗ ਬਣਾਇਆ ਜਿਹੜਾ।
ਲਓ ਜੀ, ਜੋ ਸੁੱਕ ਗਿਆ ਉਦੋਂ ਦਿਖਾਵਾਂਗੇ ਤੁਹਾਨੂੰ, ਫੁੱਲ ਘੈਂਟ ਲੱਗੂਗਾ ਫਿਰ। ਇੱਕ ਭਰਾ ਦਾ ਕਮੈਂਟ ਵੀ ਆਇਆ ਸੀ ਬਈ ਕਾਲੇ ਰੰਗ ਬਾਰੇ, ਵੀ ਕਾਲਾ ਰੰਗ ਬਣਾਉਣਾ ਜ਼ਰੂਰ ਦੱਸਿਓ। ਕਰੋ ਚੈੱਕ ਬਾਈ, ਕਿਵੇਂ ਲੱਗਿਆ ਰੰਗ। ਆਹ ਕਰੋ ਬਾਈ ਪਹਿਲਾਂ ਤਾਂ ਸ਼ੌਂਕ ਕਬੂਤਰੀ ਦਾ, ਚਿੱਟੀਆਂ ਅੱਖਾਂ ਦੀ ਆ। ਇਹਦੇ ਛੰਭ ਜੇ ਆ ਕਬੂਤਰੀ ਦੇ। ਇਹਦੇ ਵੀ ਲਾਉਣ ਲੱਗਿਆ ਰੰਗ ਆਪਾਂ, ਪਹਿਲਾਂ ਪੁਰਾਣਾ ਰੰਗ ਲੱਗਿਆ ਹੋਇਆ ਆਹ, ਇਹਦੇ ਉੱਤੇ ਹੀ ਹੁਣ ਹੋਰ ਲਾ ਦੇਣੇ ਆਪਾਂ। ਬਣੀ ਜਾਂਦੀ ਹੈ। ਰੰਗ ਲਾ ਕੇ ਬਾਈ ਜਾਂ ਤਾਂ ਆਪਾਂ ਰੇਤਾ ਪਾ ਸਕਦੇ ਹਾਂ ਇਹਦੇ ਤੇ, ਪੋਸ ਕਰੀ, ਤੇ ਜਾਂ ਫਿਰ ਐਂ ਕੋਈ ਕਾਪੀ ਦਾ ਪੇਜ ਲੈ ਕੇ ਬਾਈ ਐਂ ਰੱਖ ਲਿਆ ਕਰੋ, ਲਿਬੜਦਾ ਨਹੀਂ ਕਬੂਤਰ। ਇਹਦੇ ਨਾਲ ਹੀ ਸੁੱਕ ਜੂਗਾ, ਵਿੱਚ ਹੀ ਕਾਪੀ ਨੂੰ ਲੱਗ ਜੂ ਰੰਗ ਇਹਦਾ, ਪੇਜ ਨੂੰ। ਤੇ ਹੁਣ ਆਪਾਂ ਇਹਦੇ ਦੂਜੇ ਪਾਸੇ ਲਾਉਂਦੇ ਹਾਂ ਰੰਗ ਇੱਧਰ। ਹੁਣ ਲਾਉਂਦੇ ਬਈ ਆਪਣੀ ਰੱਤੀ ਕਬੂਤਰੀ ਦੇ ਰੰਗ। ਇਹਦੇ ਵੀ ਬਗਲ 'ਚ ਪਹਿਲਾਂ ਪੁਰਾਣਾ ਰੰਗ ਲੱਗਿਆ ਹੋਇਆ ਤੇ ਇਹਦੇ ਵੀ ਹਰਾ ਲਾ ਦਾਂਗੇ ਇੱਥੇ।
ਦੱਸਿਓ ਬਈ ਕਮੈਂਟ ਕਰਕੇ ਕਿਵੇਂ ਲੱਗਿਆ ਰੰਗ ਆਪਣਾ। ਆ ਮੁੰਡਾ ਕਹਿੰਦਾ ਲਾਈਕ ਵੀ ਕਰ ਦਿਓ ਯਾਰ। ਪਾ ਪਾਣੀ ਆ ਰੇਤਾ ਜਿਹਾ ਪਾ ਦੇ। ਚਲੋ ਬਾਈ, ਕਬੂਤਰ ਆਪਣੇ ਕਾਫੀ ਆ ਬਾਈ, ਸਾਰੇ ਕਬੂਤਰਾਂ ਦੇ ਲਾਉਣਾ ਰੰਗ ਤੇ ਸਾਰੇ ਕਬੂਤਰਾਂ ਦੇ ਰੰਗ ਲਾ ਕੇ ਫੇਰ ਤੁਹਾਨੂੰ ਇਕੱਠੇ ਦਿਖਾਉਣੇ ਆ ਆਪਾਂ, ਬਾਅਦ ਚ ਚੈੱਕ ਕਰਾਵਾਂਗੇ ਕਿਹੜੇ ਦੇ ਕਿਵੇਂ ਲਾਇਆ, ਕਿਹੜੇ ਦੇ ਕਿਵੇਂ ਲਾਇਆ। ਲਓ ਜੀ, ਕਰੋ ਚੈੱਕ ਰੰਗ ਆਪਣਾ, ਲਾਲ ਕੱਸ ਤੇ ਕਾਲਾ ਟੂਸਾ। ਵੇਖਿਓ ਬਈ ਕਿਵੇਂ ਚੜਿਆ ਰੰਗ ਕਾਲਾ। ਆਫ ਕਰ। ਲਓ ਜੀ, ਇਹਦਾ ਕਰੋ ਚੈੱਕ, ਕਾਲਾ ਢਿੱਡ ਤੇ ਕਾਲੀ ਕਾਂਤ। ਆਹ ਕਬੂਤਰੀ ਦਾ ਰੰਗ ਦੇਖਿਓ ਬਈ, ਹਰੀ ਕੱਚ ਤੇ ਲਾਲ ਕਾਂਤ। ਇਹਦੀ ਵੀ ਦੇਖੋ ਬਈ, ਰੱਤੀ ਦੀ ਹਰੀ ਬਗਲ ਤੇ ਕਾਲੀ ਟੋਰੀ ਆ। ਇਹਦਾ ਵੀ ਵੇਖੋ ਬਈ, ਲਾਲ ਬਗਲਾਂ ਦੋਨੇ। ਕਬੂਤਰੀ ਦੇਖੋ ਬਈ ਪਹਿਲਾਂ ਤਾਂ, ਕਾਲਾ ਢਿੱਡ ਆ ਤੇ ਕਾਲੀ ਟੂਸਾ। ਪਹਿਲਾਂ ਵੀ ਕਬੂਤਰੀਆਂ ਦਿਖਾਈਆਂ, ਹੁਣ ਆਹ ਕਬੂਤਰ ਦਿਖਾਉਣੇ ਤੁਹਾਨੂੰ। ਇਹਦੀਆਂ ਦੋਨੇ ਬਗਲਾਂ ਹਰੀਆਂ ਵਾ ਤੇ ਗੁਲਾਬੀ ਟੋਰੀ ਆ। ਇਹਦੀਆਂ ਬਈ ਦੋਨੇ ਬਗਲਾਂ ਹਰੀਆਂ, ਗੁਲਾਬੀ ਟੂਸਾ ਵਾ। ਆਹ ਡੱਬੇ ਦੇ ਬਈ ਕਾਲੀ ਕੱਸ ਤੇ ਕਾਲੇ ਟੂਸਾ। ਇੱਧਰ ਇਹਦੇ ਕੋਈ ਰੰਗ ਨਹੀਂ ਗਾ। ਆਹ ਕਬੂਤਰ ਦੇ ਹਰੀ ਕੱਸ ਆ ਬਈ, ਗੁਲਾਬੀ ਟੋਰੀ ਤੇ ਕਾਲਾ ਟੂਸਾ। ਰੱਤੇ ਦੇ ਵੀ ਰੰਗ ਲਾਇਆ, ਕਾਲਾ ਟੂਸਾ ਤੇ ਕਾਲਵੀਂ ਟੋਰੀ ਆ। ਉਹ ਚੀਨਾ ਕਬੂਤਰ ਆ ਬਈ, ਇਹਦੇ ਦੋਨੇ ਮੋਢੇ ਲਾਲ ਕਰਤੇ।
ਸਾਰੇ ਕਬੂਤਰਾਂ ਦੇ ਨਹੀਂ ਬਾਈ ਆਪਾਂ ਰੰਗ ਲਾਇਆ, ਆਪਾਂ 10 ਕਬੂਤਰਾਂ ਦੇ ਰੰਗ ਲਾਇਆ ਤੇ ਬਾਕੀ ਫੇਰ ਲਾਵਾਂਗੇ। ਕਿਵੇਂ ਲੱਗਿਆ ਬਾਈ ਰੰਗ ਤੇ ਵੀਡੀਓ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਬਾਈ।